ਤਾਂ ਠੰਡ ਹੀ ਬਾਹਲੀ ਹੋ ਰਹੀ ਹੈ। ਰਾਮ ਰਾਮ ਰਾਮ। ਜੈ ਗੱਦੀ ਦੇਵੀ ਦੀ, ਜੈ ਹੋ ਗੱਦੀ ਦੇਵੀ ਦੀ। ਹਾਂ, ਜੈ ਕਾਂਚੀ ਦੇਵੀ ਦੀ, ਜੈ ਹੋ, ਜੈ ਲਕਸ਼ਮੀ ਮਾਤਾ ਦੀ, ਜੈ ਹੋ। ਹਾਂ, ਲੈ ਪਹਿਲਾਂ ਆਪਾਂ ਧੂਪ ਬੱਤੀ ਕਰ ਲਈਏ। ਹਾਂ ਹਾਂ ਹਾਂ, ਠੰਡ ਹੀ ਇੰਨੀ ਹੋਈ ਪਈ ਹੈ, ਹੈਂ। ਹਾਂ ਹਾਂ ਹਾਂ। ਲੈ ਵੀ, ਲੈ ਵੀ ਧਨੀ ਰਾਮ, ਜੋਤ ਬੱਤੀ ਕਰ ਲੈ। ਉਹ ਦੋ ਕਾਹਦੇ ਵਾਸਤੇ ਲਾਣੀਆਂ ਨੇ ਆਪਾਂ ਨੇ? ਇੱਕ ਹੀ ਲਾ ਦਿੰਦੇ ਆ। ਆਪਣੀ ਲਕਸ਼ਮੀ ਮਾਤਾ ਤਾਂ ਆਪਾਂ ਪਹਿਲੇ ਦਿਨ ਤੋਂ ਖੁਸ਼ ਕਰੀ ਹੋਈ ਹੈ, ਇੱਕ ਬੱਤੀ ਲਾ ਕੇ ਹੋਰ ਕੁਛ ਕਰ ਲਾਂਗੇ। ਹਾਂ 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 ਹਾਂ, ਠੀਕ ਹੈ ਭਾਈ, ਠੀਕ ਹੈ। ਹਾਂ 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 ਹਾਂ। ਜੈ ਹੋ ਲਕਸ਼ਮੀ ਮਾਤਾ ਦੀ, ਜੈ ਹੋ ਲਕਸ਼ਮੀ ਮਾਤਾ ਦੀ, ਜੈ ਹੋ ਧਨੀ ਰਾਮ ਦੀ, ਜੈ ਹੋ ਲਕਸ਼ਮੀ ਮਾਤਾ ਦੀ, ਜੈ ਹੋ, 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 ਜੈ ਹੋ। ਲਕਸ਼ਮੀ ਮਾਤਾ ਦੀ ਜੈ, ਲਕਸ਼ਮੀ ਮਾਤਾ ਦੀ ਜੈ, ਜੈ ਮਾਤਾ ਦੀ, ਜੈ ਜੈ ਮਾਤਾ ਦੀ। ਹਾਂ ਹਾਂ ਹਾਂ। ਲੈ ਧਨੀ ਰਾਮ ਸਿਆਂ, ਪੂਜਾ ਤਾਂ ਆਪਣੀ ਹੋ ਗਈ। ਹੁਣ ਆਪਾਂ ਦੇਖੀਏ ਹਿਸਾਬ ਕਿਤਾਬ, ਜਿਹੜੇ ਲੋਕਾਂ ਤੋਂ ਲੈਣੇ ਨੇ ਪੈਸੇ, ਕਿਹੜਾ ਲੋਕ ਅੱਜ ਕੱਲ੍ਹ ਦੇ ਕੇ ਜਾਂਦੇ ਨੇ ਧਨੀ ਰਾਮ ਜੀ। ਦੇਖੀਏ ਫਿਰ ਆਪਾਂ ਕੀਹਤੋਂ ਕੀ ਲੈਣਾ ਹੈਗਾ, ਫੇਰ ਹੀ ਪਤਾ ਲੱਗੂਗਾ। ਹਾਂ, ਠੀਕ ਹੈ, ਠੀਕ ਹੈ ਭਾਈ, ਜੈ ਸ਼੍ਰੀ ਰਾਮ ਜੀ। ਹਾਂ, ਗਗਨ ਪਾਰਲਰ, ਇਹਨਾਂ ਦੇ ਤਾਂ ਪੈਸੇ ਆਪਾਂ ਨੇ ਲੈ ਲਏ ਭਾਈ। ਅਮਨਦੀਪ ਦੇ ਪੈਸੇ ਵੀ ਆ ਗਏ ਅੱਜ ਆਪਣੇ ਕੋਲੇ, ਕੁਲਵਿੰਦਰ ਸਿੰਘ ਜ਼ੁਲਮਾ ਦੇ ਵੀ ਆ ਗਏ ਭਾਈ ਆਪਣੇ ਕੋਲੇ ਪੈਸੇ ਅੱਜ। ਹਾਂ, ਆਹ ਕਿਹੜਾ ਆ ਗਿਆ ਭਾਈ? ਇਹ ਤਾਂ ਬੰਦਾ ਨਵਾਂ ਨਵਾਂ ਜਿਹਾ ਲੱਗਿਆ ਸੀਗਾ। ਨਾਲੇ 6 ਮਹੀਨੇ ਹੋ ਗਏ, 6 ਮਹੀਨਿਆਂ ਤੋਂ ਰਾਸ਼ਨ ਇੰਨਾ ਜਾ ਰਿਹਾ ਹੈ, ਪੈਸਾ ਇਹਨਾਂ ਨੇ ਇੱਕ ਵੀ ਨਹੀਂ ਦਿੱਤਾ। ਕੀ ਨਾਮ ਹੈ ਭਾਈ ਦਾ? ਧਰਮਾ ਟਰੱਕਾਂ ਵਾਲਾ। ਅੱਛਾ ਅੱਛਾ ਅੱਛਾ, ਨਾਮ ਵੀ ਕਿੱਡਾ ਵੱਡਾ, ਧਰਮਾ ਟਰੱਕਾਂ ਵਾਲਾ। ਪੈਸਾ ਕੰਜਰ ਦਿਆਂ ਨੇ ਇੱਕ ਵੀ ਨਹੀਂ ਦਿੱਤਾ। ਕਿੰਨਾ ਹਿਸਾਬ ਹੋਇਆ ਪਿਆ? 20,000 ਰੁਪਏ ਦਾ। ਹਾਂ, 20,000 ਰੁਪਏ ਲੈਣਾ 6 ਮਹੀਨਿਆਂ ਤੋਂ, ਮੈਨੂੰ ਤਾਂ ਇੰਨਾ ਘਾਟਾ ਪੈ ਗਿਆ। ਹਾਏ ਰਾਮ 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 ਰਾਮ। ਹਾਏ ਹਾਏ ਮੇਰਾ ਵਿਆਜ। ਹਾਏ ਹਾਏ ਰਾਮ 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 ਰਾਮ। ਹਾਏ ਰਾਮ ਰਾਮ ਰਾਮ। ਚੱਲ ਧਨੀ ਰਾਮ ਸੇਠ, ਫਿਰ ਆਪਾਂ ਅੱਜ ਆਪਾਂ ਇਹਨਾਂ ਕੋਲ ਹੀ ਜਾ ਕੇ ਆਉਂਦੇ ਹਾਂ। ਹਾਂ, ਇਹਨਾਂ ਕੋਲ ਤਾਂ ਇੰਨੇ ਪੈਸੇ ਖੜੇ ਨੇ 6 ਮਹੀਨਿਆਂ ਦੇ, 20,000 ਰੁਪਇਆ। ਲੈ ਧਨੀ ਰਾਮ ਸੇਠ, ਫਿਰ ਇਹਨਾਂ ਦਾ ਵਿਆਜ ਤਾਂ ਬਣਾ ਲੈ। 20,000, 20,000 ਇੰਟੂ 2%, ਆ 400 ਰੁਪਏ ਮਹੀਨੇ ਦਾ, 6, ਲੈ ਭਾਈ, ਇਹਨਾਂ ਕਨੀ ਤਾਂ 2400 ਰੁਪਏ ਦਾ ਵਿਆਜ ਵਿਆਜ ਦਾ ਹੀ ਹੋ ਗਿਆ। ਹਾਂ, 2400 ਪਲੱਸ 20,000। ਹਾਂ ਬਾਈ ਧਨੀ ਰਾਮ ਲਾਲਾ, ਤੂੰ ਤਾਂ ਬਹੁਤ ਗਲਤ ਕੰਮ ਕਰੀ ਬੈਠੇ ਐ। ਅੰਨੇ ਅੰਨੇ ਪੈਸੇ ਖੜਾ ਰੱਖੇ ਨੇ ਤੈਨੇ ਤਾਂ ਬਾਈ ਕੰਨੀ। ਮੈਂ ਧਨੀ ਰਾਮ, ਚੱਲ ਆਪਾਂ ਪੈਸੇ ਲੈ ਕੇ ਆਈਏ। ਚੱਲਾਂਗੇ ਕਿੱਥੇ? ਘਰ ਤਾਂ ਆਪਾਂ ਨੂੰ ਪਤਾ ਨਹੀਂ, ਬੰਦੇ ਤਾਂ ਇਹ ਨਵੇਂ ਨੇ। ਚੱਲ ਜ਼ਬਾਨ ਤਾਂ ਹੈਗੀ ਐ, ਜੇ ਘਰ ਨਹੀਂ ਪਤਾ ਤਾਂ ਜ਼ਬਾਨ ਨਾਲ ਪੁੱਛ ਲਾਂਗੇ। ਨਾਲੇ ਇੰਨਾ ਟਰੱਕਾਂ ਵਾਲਾ ਬੰਦਾ ਹੈ, ਧਰਮਾ ਟਰੱਕਾਂ ਵਾਲਾ, ਸਾਰਾ ਪਿੰਡ ਜਾਣਦਾ ਹੋਊ ਉਹਨਾਂ ਨੂੰ ਤਾਂ। ਚੱਲ ਫਿਰ ਆਪਾਂ ਚੱਲੀਏ ਲਾਲਾ, ਚੱਲੀਏ। ਨੀ ਭਾਗਵਾਨੇ, ਮੈਂ ਮਾੜਾ ਜਿਹਾ ਉਧਾਰ ਵਾਲੇ ਬੰਦੇ ਨੂੰ ਟੋਕ ਆਵਾਂ, ਤੂੰ ਮਾੜਾ ਜਿਹਾ ਦੁਕਾਨਦਾਰੀ ਦਾ ਧਿਆਨ ਰੱਖੀਂ।
ਓ ਜਾਇਆ, ਜਾਇਆ, ਤੂੰ ਨਹੀਂ ਖਾਧਾ, ਤੂੰ ਤਾਂ ਐਂ ਹੀ ਫਿਰੇਂਗਾ।
ਇਹ ਭਾਗਵਾਨ ਨੂੰ ਕੀ ਪਤਾ ਹੈ ਵੀ ਜੇ ਦੋ ਪੈਸੇ ਆਣਗੇ ਤਾਂ ਕਬੀਲਦਾਰੀ ਚੱਲੂਗੀ, ਨਹੀਂ ਕੌਣ ਆਪਾਂ ਨੂੰ ਉਰੇ ਡੇਲੇ ਦੇ ਕੇ ਜਾਊਗਾ। ਚੱਲ ਚੰਗਾ। ਮੈਂ ਭਾਗਵਾਨ ਨੂੰ ਤਾਂ ਮੈਂ ਕਹਿਤਾ ਵੀ ਦੁਕਾਨ ਦਾ ਧਿਆਨ ਰੱਖੀਂ, ਪਰ ਉਹਦਾ ਕੀ ਪਤਾ, ਉਹ ਸਾਰਾ ਦਿਨ ਕੰਮ ਹੀ ਨਹੀਂ ਨਿਬੜਦੇ। ਉਹਨੂੰ ਐਂ ਤਾਂ ਹੈ ਨਹੀਂ ਵੀ ਜੇ ਆਪਣੀ ਦੁਕਾਨਦਾਰੀ ਚੱਲੂ ਤਾਂ 2 ਰੁਪਏ ਆਣਗੇ, ਆਪਣਾ ਘਰ ਦਾ ਖਰਚਾ ਚੱਲੂਗਾ। ਸਾਰਾ ਦਿਨ ਅੰਦਰ ਹੀ ਵੜੀ ਰਹਿੰਦੀ ਹੈ। ਉਹਦਾ ਕੀ ਪਤਾ ਲੱਗਦਾ, ਨਾ ਹੀ ਧਿਆਨ ਕਰੇ। ਚੱਲ ਮੈਂ ਦਰਵਾਜ਼ਾ ਲਾ ਦਿੰਨਾ, ਕੀ ਪਤਾ ਕੋਈ ਬਿੱਲਾ ਅੰਦਰ ਵੜ ਜੇ, ਆਪਣਾ ਤਾਂ ਸਾਰਾ ਨੁਕਸਾਨ ਕਰ ਜੂਗਾ, ਕੁਝ ਖਾ ਵੀ ਜੂਗਾ, ਕੁਝ ਚੱਕ ਕੇ ਲੈ ਜੂ। ਚੱਲ ਮੈਂ ਜਾਨਾ ਉਹਨਾਂ ਧਰਮੇ ਦਾ ਘਰ ਲੱਭਦਾ। ਉਹ ਦੋ ਜਵਾਕ ਜੇ ਖੇਡਦੇ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਪੁੱਛਦਾ।
ਕੱਪੜੇ ਤੂੰ ਧੋ ਲਏ, ਰੋਟੀਆਂ ਤੂੰ ਲਾ ਲੀਆਂ, ਵਿਹੜਾ ਤੂੰ ਧੋਤਾ, ਸੋਹਣੀ ਰੱਬ ਨੇ ਧੁੱਪ ਕੱਢੀ ਆ, ਫਿਰ ਤੇਰਾ ਸਿਰ ਕਿਉਂ ਦੁਖੀ ਜਾਂਦਾ? ਹਾਏ, ਸਵੇਰ ਦੀ 4 ਵਜੇ ਦੀ ਉੱਠੀ ਹੈ ਨਾ, ਤਾਂ ਦੁਖਦਾ। ਕੰਮ ਬਾਹਲਾ ਕਰ ਲਿਆ ਸੁੱਖ ਨਾਲ, ਇੰਨਾ ਕੰਮ ਮੈਂ ਕਿੱਥੇ ਕਰਦੀ ਆ। ਹਾਏ ਹਾਏ, ਅੱਜ ਤਾਂ ਮੈਂ ਕੰਮ ਦੇ ਲੋਹੜੇ ਲਾਤੇ, ਡੰਗਰਾਂ ਨੂੰ ਵੀ ਦੇਖ ਆਈ, ਡੰਗਰ ਵੀ ਨਵਾਤੇ। ਹੋ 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 ਹੋ। ਫਿਰ ਸਿਰ ਕਿਉਂ ਦੁਖੀ ਜਾਂਦਾ? ਹੁਣ ਤਾਂ ਕੋਈ ਕੰਮ ਨਹੀਂ, ਪੈ ਜਾ ਆਰਾਮ ਨਾਲ। ਹਾਏ ਹਾਏ, ਨਹੀਂ ਪੈਣਾ ਕਿਉਂ ਆ? ਤੇਰਾ ਸਿਰ ਤਾਂ ਤਾਂ ਦੁਖਦਾ, ਤੈਂ ਅੱਜ ਆਪਦੇ ਬੰਦੇ ਨਾਲ ਕਲੇਸ਼ ਨਹੀਂ ਪਾਇਆ। ਨਹੀਂ ਆਹੋ ਭਾਈ, ਕਲੇਸ਼ ਨਹੀਂ ਪਾਇਆ। ਬੰਦਾ ਵੀ ਮੇਰਾ ਅੱਜ ਤਾਂ ਸੁਖਾਲਾ ਹੋਇਆ ਹੋਊਗਾ ਪੂਰਾ, ਝੂਮ ਰਿਹਾ ਹੋਊਗਾ, ਨੱਚ ਰਿਹਾ ਹੋਊਗਾ ਵੀ ਅੱਜ ਤਾਂ ਮੇਰੀ ਜਨਾਨੀ ਨੇ ਕਲੇਸ਼ ਹੀ ਨਹੀਂ ਪਾਇਆ, ਅੱਜ ਤਾਂ ਮੈਂ ਕੰਮਾਂ 'ਚ ਹੀ ਸਾਰਾ ਦਿਨ ਮੁਕਾਲਤਾ। ਓ ਹੋ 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 ਹੋ। ਮੈਂ ਤਾਂ ਕਲੇਸ਼ ਪਾਉਣਾ ਸੀਗਾ, ਕਲੇਸ਼ ਪਾਏ ਬਿਨਾਂ ਮੇਰੇ ਰੋਟੀ ਕਿੱਥੇ ਹਾਜ਼ਮ ਆਉਂਦੀ ਆ? ਐਂ ਕਰਦੀ ਆ, ਆਹ ਥੋੜੇ ਜਿਹੇ ਕੱਪੜੇ ਪਏ ਨੇ, ਪਹਿਲਾਂ ਆਹ ਸੁੱਕਣੇ ਪਾ ਦਿੰਦੀ ਆ, ਫੇਰ ਪਾਉਂਦੀ ਆ ਕਲੇਸ਼। ਮੇਰਾ ਤਾਂ ਫੇਰ ਸਿਰ ਦੁਖਣੋਂ ਹਟੂ। ਲੋਕਾਂ ਨਾਲ ਗੋਲੀਆਂ ਦੇ ਕੇ ਹਟਦਾ, ਮੇਰਾ ਤਾਂ ਕਲੇਸ਼ ਪਾ ਕੇ ਹਟਦਾ। ਪਹਿਲਾਂ ਇਹਨਾਂ ਨੂੰ ਸੁੱਕਣੇ ਪਾ ਦਾਂ ਤਾਰ ਤੇ, ਜਵਾਕੜੀ ਦੇ ਕੱਪੜੇ ਨੇ, ਸਕੂਲ ਗਈ ਆ। ਓਹੋ, ਹੇ ਮੇਰੇ ਮਾਲਕਾ, ਹਾਏ ਹਾਏ, ਸਿਰ ਤਾਂ ਕਹਿੰਦਾ ਲੜ ਲਾ, ਲੜ ਲਾ, ਛੇਤੀ ਲੜ ਲਾ। ਲੜਦੀ ਆ ਜਾ ਕੇ ਰੁੜ ਜਾਣੇ ਨਾਲ।
ਲੈ ਵੀ ਧਰਮਿਆ, ਚਾਹ ਤਾਂ ਗਈ ਬਣ। ਲੈ ਚੱਲ ਫਟਾਫਟ, ਨਹੀਂ ਕਲੇਸ਼ਣ ਤੀਵੀਂ ਨੇ ਕਲੇਸ਼ ਕਰ ਲੈਣਾ। ਅੱਜ ਤਾਂ ਕੱਪੜੇ ਕੁੱਪੜੇ ਵੀ ਧੋਈ ਬੈਠੀ ਐ। ਮਿੱਤਰਾਂ ਦਾ ਚੱਲਿਆ ਟਰੱਕ ਨੀ, ਚੁੱਪ ਕਰਕੇ ਬਹਿ ਜਾ।
ਦੇਖ ਦੇਖ ਕਿਵੇਂ ਸਮੈਲਾਂ ਹੈ। ਮੇਰੀ ਗੱਲ ਸੁਣ, ਆ ਪਿੱਛੇ ਨੂੰ ਕੀ ਜਾਣਾ? ਪਹਿਲਾਂ ਤਾਂ ਉਰੇ ਆ ਨਾ, ਕਿਹੜੀ ਸੌਕਣ ਨੂੰ ਬਿਠਾਉਣ ਨੂੰ ਫਿਰਦਾ ਟਰੱਕ 'ਚ?
ਉਹ ਮੈਂ ਤਾਂ ਊਂ ਗਾਣੇ ਗਾਉਂਦਾ ਤੀ ਯਾਰ, ਚਾਹ ਬਣਾ ਕੇ ਲੈ ਕੇ ਆਇਆ ਤੇਰੇ ਵਾਸਤੇ, 10 ਵਜੇ ਵਾਲੀ ਚਾਹ ਲੈ ਕੇ ਆਇਆ।
10 ਵਜੇ ਵਾਲੀ? ਉਹ ਟਾਈਮ ਪੀਸ ਤੇ ਦੇਖ ਲੈ, 10:30 ਵੱਜੇ ਪਏ ਨੇ। ਆਖੇ 10 ਵਜੇ ਵਾਲੀ ਚਾਹ ਬਣਾ ਕੇ ਲੈ ਕੇ ਆਇਆ। ਨਾ ਚਾਹ ਬਣਾਉਂਦਾ ਸੀ ਕਿ ਖੋਆ ਮਾਰਦਾ ਸੀ ਜਿਹੜਾ ਇੰਨਾ ਟਾਈਮ ਲਾਤਾ?
ਉਹ ਮੈਂ ਚਾਹ ਕਾੜਨ ਲੱਗ ਗਿਆ ਸੀ ਤੇਰੇ ਵਾਸਤੇ ਵੀ ਤੂੰ ਅੱਜ 4 ਵਜੇ ਉੱਠ ਖੜੀ ਸੀਗੀ।
ਫੜਾ, ਉੱਥੇ ਆ ਮੰਜੇ ਤੇ, ਗੱਲ ਕਰਨੀ ਆ ਤੇਰੇ ਨਾਲ ਕੋਈ।
ਰਾਮ ਰਾਮ ਰਾਮ। ਅੱਛਾ, ਵੀ ਕਿਹੜਾ ਤੈਨੂੰ ਮੈਂ ਟਰੱਕ ਵਾਲਾ ਕਿਹੜਾ ਭਾਈ? ਹੈਂ? ਚੱਲ ਚੱਲ ਭਾਈ। ਹਾਂ ਹਾਂ।
ਹਰਮਨ।
ਹਾਂ।
ਆਪਾਂ ਗੁੱਲੀ ਡੰਡਾ ਵੀ ਰੋਜ਼ ਖੇਡਦੇ ਆਂ।
ਹਾਂ।
ਖੱਡਾ ਵੀ ਰੋਜ਼ ਖੇਡਦੇ ਆਂ, ਅੱਜ ਆਪਾਂ ਰੋੜੇ ਖੇਡਦੇ ਆਂ।
ਚੱਲ ਠੀਕ ਆ, ਆਪਾਂ ਰੋੜੇ ਲੱਭਦੇ ਆ ਫਿਰ। ਚੱਲ। ਆ ਬੋਰੀ ਚੋਂ ਕੱਢ ਲੈ ਓਏ, ਕਿੰਨੇ ਸਾਫ ਸਾਫ ਰੋੜੇ ਨੇ ਓਏ।
ਨੀ ਭਾਈ ਛੋਰੀਓ, ਕੀ ਕਰਦੇ ਹੋ?
ਹਾਂ ਹਾਂ ਲਾਲਾ, ਦਿਖਦਾ ਨਹੀਂ ਕੀ ਕਰਦੇ ਆ?
ਕੀ ਕਰਦੇ ਪੁੱਤ?
ਰੋੜੇ ਖੇਡਦੇ ਆ, ਦਿਖਦਾ ਨਹੀਂ?
ਖੇਡਦੇ ਆ।
ਅੱਛਾ, ਰੋੜੇ ਖੇਡਦੇ ਹੋ?
ਹਾਂ।
ਉਹ ਮੈਨੂੰ ਆਇਆ ਉਰੇ ਕੋਈ ਚੀਜ਼ ਹੁੰਦੀ ਐ, ਕਈ ਵਾਰ ਹੱਥ ਨਾ ਮਾਰੋ, ਨਿਕਲ ਆਉਂਦਾ ਨਾ ਕੁਛ।
ਕੁਛ ਨਹੀਂ ਹੈਗਾ ਉਰੇ ਲਾਲੇ, ਕੁਛ ਨਹੀਂ ਹੈਗਾ, ਸਾਫ਼ ਨੇ ਲਾਲੇ।
ਅੱਛਾ ਅੱਛਾ ਪੁੱਤ, ਮੈਂ ਤਾਂ ਐਂ ਪੁੱਛਦਾ ਸੀਗਾ, ਧਰਮੇ ਦੇ ਘਰੇ ਜਾਣਾ ਸੀਗਾ, ਧਰਮੇ ਦਾ ਘਰ ਕਿਹੜਾ ਹੈਗਾ?
ਕਿਹੜੇ ਧਰਮੇ ਦੇ ਘਰੇ ਜਾਣਾ? ਟਰੱਕ ਵਾਲਾ ਆ ਜਿਹੜਾ ਬਾਹਰੋਂ ਬਾਹਰ ਰਹਿਣਾ?
ਉਹ ਉਹੀ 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 ਟਰੱਕ ਵਾਲਾ, ਟਰੱਕ ਵਾਲਾ ਧਰਮੇ ਦੇ ਘਰੇ ਜਾਣਾ ਪੁੱਤ।
ਟਰੱਕ ਵਾਲਾ ਧਰਮਾ ਆ, ਸਿੱਧਾ ਜਾ ਕੇ, ਇਹ ਚੁੱਪ ਕਰ, ਸਿੱਧਾ ਜਾ ਕੇ ਇੱਧਰ ਮੁੜ ਕੇ ਫੇਰ ਸਿੱਧਾ ਜਾ ਕੇ ਫੇਰ ਇੱਧਰ ਨੂੰ ਮੁੜ ਜੀ,
ਹਾਂ। ਹਾਂ। ਅੱਛਾ। ਉਹ ਬਸ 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 ਪੁੱਤ, ਪੁੱਤ ਮੈਂ ਅੱਗੋਂ ਪੁੱਛ ਲੂੰਗਾ ਕਿੱਥੋਂ ਜਾਣਾ, ਤੂੰ ਤਾਂ ਮੈਨੂੰ ਬਾਹਲਾ ਹੀ ਵਿੰਗੇ ਟੇਢੇ ਜਿਹੇ ਮੋੜ ਜੇ ਪਾਤੇ। ਕੋਈ ਨਾ ਪੁੱਤ, ਪੁੱਤ ਕੋਈ ਨਾ ਪੁੱਤ, ਮੈਂ ਪੁੱਛ ਲੂੰਗਾ, ਪੁੱਛ ਲੂੰਗਾ।
ਫੇਰ ਜਾ ਲਾਲਾ, ਤੁਰ ਜਾ।
ਚੰਗਾ, ਰਾਮ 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 ਰਾਮ
ਚਲੋ ਆਪਾਂ ਖੇਡੀਏ ਨਹੀਂ।
ਏ ਸਾਡਾ ਘਰ ਕਿਉਂ ਦੱਸਿਆ?
ਰਾਮ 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 ਰਾਮ।
ਕਿਉਂ
ਉਹ ਸਾਡਾ ਘਰ ਪੁੱਛਦਾ ਸੀ।
ਤੁਹਾਡਾ ਘਰ ਪੁੱਛਦਾ ਸੀਗਾ?
ਹਾਂ,
ਕਿਉਂ ਤੁਹਾਡਾ ਘਰ ਕਿਉਂ ਪੁੱਛਦਾ ਸੀਗਾ?
ਸਾਡੇ ਘਰ ਵੀ ਪੈਸੇ ਲੈਣੇ ਨੇ ਉਹਨੇ। ਸਾਡੇ ਘਰ ਤਾਂ ਕਲੇਸ਼ ਪਹਿਲਾਂ ਹੀ ਹੁੰਦਾ ਪੈਸਿਆਂ ਪਿੱਛੇ, ਤੂੰ ਸਾਡਾ ਘਰ ਦੱਸਦਾ ਉਹਨੂੰ।
ਫੇਰ ਕੀ ਹੋ ਗਿਆ? ਫਿਰ ਪੈਸੇ ਦੇ ਦਿਆ ਕਰੋ, ਫਿਰ ਪੈਸੇ ਦੇ ਦਿਆ ਕਰੋ ਅਗਲੇ ਦੇ।
ਬੋਕ ਜਹੀ। ਸਾਡੇ ਕੋਲ ਨਹੀਂ ਹੈ।
ਹਾਂ, ਫਿਰ ਲੈਣੇ ਕਿਉਂ ਹੁੰਦੇ ਹੋ? ਨਾ ਲਿਆ ਕਰੋ, ਨਾ ਲੈ ਖਾਇਆ ਕਰੋ।
ਬਸ ਬਸ, ਬੋਕ ਨਹੀਂ ਹੈ, ਬਾਹਲਾ ਨਾ ਬੋਲ।
ਤੂੰ ਵੀ ਚੁੱਪ ਕਰ ਜਾ, ਮੈਂ ਤਾਂ ਨਾ ਖਾ ਲਈ, ਜਾਂ ਖੇਡ ਲੈ ਜੇ ਖੇਡਣਾ।
ਮੈਂ ਨਹੀਂ ਖੇਡਦੀ ਤੇਰੇ ਨਾਲ, ਮੈਂ ਤਾਂ ਖੇਡਣੀ ਆਪਦੇ ਘਰੇ। ਸਾਡੇ ਘਰੇ ਕਲੇਸ਼ ਪਾਏਂਗੀ ਸੜੀ ਜਹੀ।
ਜਾ ਫਿਰ, ਤੇਰੇ ਨਾਲ ਖੇਡਦਾ ਵੀ ਕੌਣ?
ਬੋਕ ਕਿੱਥੇ ਅੱਡ ਕਿੱਥੇ ਤੂੰ ਬੋਕ ਬੋਕ ਕਿਸੇ ਥਾਂ ਦੀ।
ਤੂੰ ਲੱਗਦਾ ਨਹੀਂ, ਜਾ ਭੱਜ ਜਾ, ਨਿਕਲ ਜਾ, ਜਾ ਨਿਕਲ ਜਾ, ਮੁੜ ਕੇ ਨਾ ਆ ਜੀ।
ਹਾ, ਹਾ।
ਪੈਸੇ ਦੇ ਦਿਆ ਕਰੋ ਫਿਰ ਅਗਲੇ ਦੇ।
ਆਉ ਨੀ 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 ਖੇਡੀ ਨਾ ਮੇਰੇ ਨਾਲ।
ਨਿਕਲ ਜਾ, ਨਿਕਲ ਜਾ।
ਬਈ ਭਗਵਾਨ ਨੇ ਬੋਲ ਕਿਉਂ ਬਿਠਾਨੀ ਲਵੇ?
ਕਹਿੰਦਾ ਕਿਉਂ ਬਿਠਾਨੀਆਂ ਲਵੇ? ਮੈਂ ਤੈਨੂੰ ਲਵੇ ਬਿਠਾ ਕੇ ਟਿੰਡੀਆਂ ਲੈਣੀਆਂ ਨੇ? ਮੈਂ ਤਾਂ ਤੈਨੂੰ ਇੱਕ ਵਾਰ ਲਵੇ ਬਿਠਾ ਕੇ ਪਛਤਾਉਣੀ ਆ, ਜਦੋਂ ਆਪਣਾ ਵਿਆਹ ਹੋਇਆ ਸੀਗਾ। ਹਾਂ।
ਕਦੇ ਤਾਂ ਪਿਆਰ ਨਾਲ ਗੱਲ ਕਰ ਲਿਆ ਕਰ, ਹਰ ਟਾਈਮ ਕਲੇਸ਼ ਪਾਉਂਦੀ ਰਹਿੰਦੀ ਐ, ਕਲੇਸ਼ੀ ਔਰਤ।
ਹਾਂ, ਮੈਂ ਹੀ ਕਲੇਸ਼ਣਾ, ਤੂੰ ਤਾਂ ਬੜਾ ਦੁੱਧ ਧੋਤਾ ਹੋਇਆ, ਤੂੰ ਨਹੀਂ ਕਲੇਸ਼ ਪਾਉਂਦਾ। ਮੇਰੇ ਮੂੰਹ 'ਚ ਹੀ ਕੰਡੇ ਵਰਸਦੇ ਆ, ਤੇਰੇ ਮੂੰਹ 'ਚ ਤਾਂ ਫੁੱਲ ਵਰਸਦੇ ਆ। ਬੇੜਾ ਬਹਿ ਜੇ ਤੇਰਾ ਇਹ ਜਿਹਦਾ।
ਮੈਂ ਤਾਂ ਤੈਨੂੰ ਜੀ ਤੋਂ ਬਿਨਾਂ ਨਹੀਂ ਬੋਲਦਾ।
ਹਾਂ, ਕਾਹਨੂੰ ਨੀ ਜੀ ਤੋਂ ਬਿਨਾਂ ਬੋਲਦਾ? ਆ ਹੁਣ 10 ਮਿੰਟ ਪਹਿਲਾਂ ਗਾਣਾ ਗਾਉਣ ਲੱਗਿਆ ਹੋਇਆ ਸੀ, ਮਿੱਤਰਾਂ ਦਾ ਚੱਲਿਆ ਟਰੱਕ ਦੀ, ਚੁੱਪ ਕਰਕੇ ਬਹਿ ਜਾ। ਨਾ ਕਿਹੜੀ ਮੇਰੇ ਬਾਪ ਦੀ ਰੰਨ ਨੂੰ ਬਿਠਾਉਣ ਲੱਗਿਆ ਵੇ? ਹੈ ਇੰਨੀਆਂ ਕਿੰਨੀਆਂ ਖਸਮਣੀਆਂ ਕਰ ਰੱਖੀਆਂ ਨੇ? ਤੂੰ ਮੈਨੂੰ ਦੱਸ ਅੱਜ ਵੀ ਤੇਰੀ ਕਿਹੜੀ ਨਵੀਂ ਖਸਮਣੀ ਆ ਜਿਹੜਾ ਤੂੰ ਸਾਰਾ ਕੁਝ ਉਹਨੂੰ ਖਵਾਈ ਜਾਂਦਾ। ਮੇਰੀ ਗੱਲ ਸੁਣ ਲੈ, 6 ਮਹੀਨੇ ਤੋਂ ਤੈਨੇ ਘਰੇ 1 ਰੁਪਈਆ ਨੀ ਦਿੱਤਾ। ਉਹ ਲਾਲੇ ਦੇ ਪੈਸੇ ਦੇਣ ਵਾਲੇ ਨੇਗੇ, ਮਰ ਜਾਣਾ। 20,000 ਰੁਪਈਆ ਹੋਇਆ ਪਿਆ, 20,000 ਰੁਪਈਆ। ਹਾਂ।
ਫਿਰ ਦੱਸਦੀ ਅੱਜ ਆ ਤੂੰ ਮੈਨੂੰ 20,000 ਹੋਇਆ ਪਿਆ।
ਅੱਛਾ, ਤੈਨੂੰ ਆਪ ਨਹੀਂ ਦੀਂਦਾ ਵੀ ਘਰੇ ਪੈਸੇ ਦੇਣੇ ਆ? ਤੂੰ ਕਮਾਉਣਾ ਕਮਾਉਣਾ ਕਾਹਦੇ ਵਾਸਤੇ ਆ? ਘਰੇ ਪੈਸੇ ਦੇਣ ਵਾਸਤੇ ਨਹੀਂ ਕਮਾਉਂਦਾ?
ਜੇ ਮੈਨੂੰ ਦੱਸੇਂਗੀ ਤੂੰ ਵੀ ਇਹਦੇ ਤੇ ਫਲਾਨੇ ਫਲਾਨੇ ਦੇ ਪੈਸੇ ਦੇਣੇ ਨੇ, ਮੈਂ ਫੇਰ ਹੀ ਦਊਂਗਾ। 6 ਮਹੀਨਿਆਂ ਬਾਅਦ ਮੈਂ ਘਰੇ ਆਇਆਂਗਾ ਅੱਜ। ਤੂੰ ਅੱਜ ਹੀ ਮੇਰੇ ਨਾਲ ਕਲੇਸ਼ ਪਾਈ ਬੈਠੀ ਐ।
ਆਹੋ, ਮੈਂ ਤਾਂ ਜਦੋਂ ਤੂੰ ਆਉਣਾ ਕਲੇਸ਼ ਹੀ ਪਾਉਣੀ ਆ। ਆਹੋ, ਮੈਂ ਤਾਂ ਇਹੀ ਚਾਹੁੰਦੀ ਆ ਵੀ ਤੂੰ ਨਿਕਲਿਆ ਹੀ ਰਵੇਂ। ਵੈਸੇ ਤਾਂ ਤੂੰ ਨਿਕਲਿਆ ਹੀ ਠੀਕ ਆ, ਰੁੜ ਜਾਣੇ ਆ। ਜਦੋਂ ਵੀ ਤੂੰ ਆਉਣਾ ਨਾ, ਕੋਈ ਨਾ ਕੋਈ ਸਿਆਪਾ ਹੀ ਛੇੜਦਾ।
ਤੂੰ ਤਾਂ ਇਹੀ ਚਾਹੁੰਦੀ ਐ ਵੀ ਮੈਂ ਘਰੇ ਹੀ ਨਾ ਵੜਾਂ, ਤੂੰ ਤਾਂ ਇਹੀ ਚਾਹੁੰਦੀ ਐ।
ਹਾਂ, ਮੈਂ ਤਾਂ ਇਹੀ ਚਾਹੁੰਦੀ ਆ ਵੀ ਤੂੰ ਘਰੇ ਨਾ ਵੜੇ। ਮੈਂ ਬੇੜਾ ਬੈਠੀ ਵਾਲੇ, ਜੇ ਤੂੰ ਘਰੇ ਨਹੀਂ ਵੜੇਗਾ, ਮੈਂ ਕਲੇਸ਼ ਕਿਹਦੇ ਨਾਲ ਪਾਉਂਗੀ? ਕਲੇਸ਼ ਪਾਉਣ ਵਾਲਾ ਵੀ ਤਾਂ ਮੈਨੂੰ ਚਾਹੀਦਾ। ਜਾਂ ਮੈਨੂੰ ਕਿਰਾਏ ਤੇ ਤੀਵੀਂ ਕਰਕੇ ਦੇ ਦਿਆ ਕਰ ਕੋਈ, ਜਿੰਨਾ ਕਲੇਸ਼ ਪਾ ਲਾਂ ਮੈਂ। ਹਾਂ।
ਫਿਰ ਮੈਂ ਹੀ ਮਿਲਦਾ ਤੈਨੂੰ ਕਲੇਸ਼ ਪਾਉਣ ਨੂੰ।
ਬੇ ਆਪਦੇ ਬੰਦੇ ਨਾਲ ਹੀ ਪਾਉਂਦੇ ਹੁੰਦੇ ਨੇ ਕਲੇਸ਼। ਹੋਰ ਦੱਸ, ਮੈਂ ਜੇ ਗਵਾਂਢੀਆਂ ਨਾਲ ਪਾਉਂਗੀ ਤਾਂ ਸਿਆਪਾ ਛਿੜੂਗਾ, ਅਗਲੇ ਥਾਣੇ ਜਾ ਖੜਨਗੇ, ਮੈਨੂੰ ਚੁਕਾ ਦੇਣਗੇ, ਕਹਿੰਦਾ ਮੈਂ ਹੀ ਮਿਲਦਾ ਤੈਨੂੰ ਕਲੇਸ਼ ਪਾਉਣ ਨੂੰ। ਬੇ ਲਾਲਾ ਆਉਂਦਾ ਹੀ ਹੋਊਗਾ, ਮੇਰੇ ਤਾਂ ਅੱਖ ਫੜਕੀ ਜਾਂਦੀ ਐ ਇੱਧਰਲੀ ਵੀ ਲਾਲਾ ਪੱਕਾ ਆਪਣੇ ਘਰੇ ਆਊਗਾ। ਹਾਂ, ਹੈ ਤਾਂ ਸ਼ੁਕਰ ਮਨਾ ਤੂੰ, ਉਹਨੂੰ ਆਪਣਾ ਘਰ ਨਹੀਂ ਪਤਾ। ਨਾ ਮੈਨੂੰ ਐਂ ਦੱਸ ਵੇ, ਤੈਨੂੰ 6 ਮਹੀਨੇ ਹੋ ਗਏ ਬਾਹਰ ਗਏ ਨੂੰ, ਹੈ ਤੂੰ ਐਂ ਦੱਸ ਤੇਰੀ ਕਮਾਈ ਕਿੱਥੇ ਆ ਸਾਰੀ? ਹਿਸਾਬ ਦੇ ਮੈਨੂੰ ਕੱਲੇ ਕੱਲੇ ਪੈਸੇ ਦਾ।
ਕਦੇ ਪਿਆਰ ਨਾਲ ਵੀ ਬੋਲ ਪਿਆ ਕਰ, ਤੂੰ ਬੰਦੇ ਨੂੰ ਕਹਿ ਦੇ ਵੀ ਕੀ ਕਮਾ ਕੇ ਲੈ ਕੇ ਆਇਆ।
ਹਾਂ, ਕਹਿੰਦਾ ਕੀ ਕਮਾ ਕੇ ਲੈ ਕੇ ਆਇਆ।
ਲੈ ਫੜ ਚੱਕ, ਤੂੰ ਨਹੀਂ ਰੱਜਦੀ, ਤੈਨੂੰ ਤਾਂ ਕਿੰਨੇ ਮਰਜ਼ੀ ਲਿਆ ਲਿਆ ਫੜਾਈ ਚੱਲ।
ਹਾਏ, ਇੰਨੇ ਪੈਸੇ ਨਾ ਪਹਿਲਾਂ ਹੀ ਦੇ ਦਿੰਦਾ, ਕੁੱਤੇ ਖਾਣੀ ਕਰਾਉਣੀ ਜ਼ਰੂਰੀ ਆ? ਤੁਹਾਡੇ ਖਾਨਦਾਨ 'ਚ ਤਾਂ ਭਾਈ ਕੁੱਤੇ ਖਾਣੀ ਕਰਾਏ ਬਿਨਾਂ ਰਹਿੰਦੇ ਨਹੀਂ। ਬੇ ਹੁਣ ਮੈਂ ਇਹ ਸਾਰੇ ਥੋੜੀ ਲਾਲੇ ਨੂੰ ਦਊਂਗੀ, ਆ ਤਾਂ ਮੈਂ ਸੂਟ ਲਿਆਉਂਗੀ ਦੋ ਤਿੰਨ, ਮੇਰੇ ਸੂਟ ਪੁਰਾਣੇ ਹੋਏ ਪਏ ਨੇ। ਆ ਚਿੱਲਰ ਜੀ ਕੀ ਦੇਤੀ? ਚੱਲ।
ਹਾਂ, ਸੂਟ ਲਿਆਈ ਤੂੰ। ਬੰਦਾ 6-6 ਮਹੀਨੇ ਬਾਹਰੇ ਮਰਦਾ, ਹੁਣ ਤੂੰ ਸੂਟ ਲੈ ਕੇ ਆਏਂਗੀ।
ਕਹਿੰਦਾ ਹੁਣ ਤੂੰ ਸੂਟ ਲੈ ਕੇ ਆਏਂਗੀ। ਨਾ ਸੂਟ ਲੈਣ ਮੈਂ ਕਿਸੇ ਹੋਰ ਦੇ ਜਾਊਂਗੀ? ਕਿਸੇ ਹੋਰ ਦੀ ਬਾਂਹ ਫੜਾ ਦੇ ਫਿਰ ਮੈਨੂੰ ਵੀ ਆਹ ਤੇਰਾ ਖਸਮ ਆ, ਇਹ ਤੋਂ ਲੈ ਲਿਆ ਕਰ।
ਫਿਰ ਬੰਦੇ ਨਾਲ ਤਾਂ ਪਿਆਰ ਨਾਲ ਗੱਲ ਕਰ ਲਿਆ ਕਰ।
ਹਾਂ ਹਾਂ, ਪਿਆਰ ਨਾਲ ਮੈਂ ਕਾਹਨੂੰ ਗੱਲ ਕਰਦੀ ਆ, ਪਿਆਰ ਨਾਲ ਤਾਂ ਤੁਹਾਡੇ ਟੱਬਰ ਨੂੰ ਹੀ ਗੱਲ ਕਰਨੀ ਆਉਂਦੀ ਸੀ। ਵੇ ਮੈਂ ਤਾਂ ਫਸ ਗਈ ਤੇਰੇ ਨਾਲ ਵਿਆਹ ਕਰਕੇ।
ਆ ਜੀਭ ਦੇਖ ਲੈ ਤੇਰੀ ਕਿਵੇਂ ਚੱਲਦੀ ਹੈ ਕੈਂਚੀ ਵਾਂਗੂ, ਹਰ ਟਾਈਮ ਲੱਗੀ ਰਹਿੰਦੀ ਹੈਗੀ ਲੋਤਰ ਲੋਤਰ ਕਰਦੀ।
ਅੱਛਾ, ਮੈਂ ਲੱਗੀ ਰਹਿਣੀ ਆ?
ਹੋਰ ਕੀ?
ਖੜ ਜਾ ਵੇ, ਤੇਰੇ ਤੇ ਹੱਥ ਨਹੀਂ ਫਿਰਿਆ, ਬਹੁਤ ਦਿਨ ਹੋ ਗਏ ਹੈ। ਖੜ ਜਾ, ਖੜ ਜਾ, ਤੈਨੂੰ ਮੈਂ ਦੱਸਦੀ ਆ ਪਤਾ, ਤੇਰਾ ਬੇੜਾ ਬਹਿ ਜੇ ਤੇਰਾ।
ਭੱਜ ਲੈ ਭੱਜ ਲੈ ਧਰਮਿਆ, ਅੱਜ ਤਾਂ ਵੱਢੂਗੀ ਇਹ, ਅੱਜ ਨਹੀਂ ਛੱਡਦੀ। ਅੱਜ ਦਾ 6 ਮਹੀਨੇ ਦਾ ਹਿਸਾਬ ਕਿਤਾਬ ਮੈਨੂੰ ਲੱਗਦਾ ਪੂਰਾ ਹੀ ਕਰੂਗੀ ਤੇਰੇ ਨਾਲ। ਆਉਂਦੀ ਹੈ ਮੇਰੇ ਸਾਲੇ ਦੀ, ਇਹ ਤਾਂ ਨਹੀਂ ਟਿਕਣ ਦਿੰਦੀ ਅੱਜ, ਇਹ ਤਾਂ ਸਿਰ ਪਾੜ ਕੇ ਛੱਡੂ ਅੱਜ ਮੈਨੂੰ ਲੱਗਦਾ।
ਖੜ ਜਾ, ਤੈਨੂੰ ਮੈਂ ਦੱਸਦੀ ਆ ਪਤਾ।
ਆ ਰਾਮ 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 ਰਾਮ। ਮੇਰੇ ਸਾਲੀ ਦੇ ਨੇ ਸਿਰ ਪਾਤਾ, ਨਾਲੇ ਤਾਂ ਇਹਨਾਂ ਤੋਂ ਪੈਸੇ, ਹਾਂ, ਸਿਰ ਪਾੜਤਾ ਮੇਰਾ ਤਾਂ।
ਦੇਖਾਂ ਲਾਲਾ, ਜ਼ਿਆਦਾ ਤਾਂ ਨਹੀਂ ਲੱਗੀ?
ਓ ਜ਼ਿਆਦਾ ਸਿਰ ਪਾਤਾ ਮੇਰਾ। ਪਹਿਲਾਂ ਤਾਂ 20-20 ਹਜ਼ਾਰ ਦਾ ਸੌਦਾ ਖਾ ਜਾਂਦੇ ਨੇ, ਜਦੋਂ ਪੈਸੇ ਲੈਣ ਜਾਓ ਫਿਰ ਸਿਰ ਪਾੜ ਜਾਂਦੇ ਨੇ। ਕਿਹੜੀ ਐ ਇਹ ਕੁੜੀ ਜਿਹੜੀ ਇੰਨਾ ਕਲੇਸ਼ ਕਰੀ ਜਾਂਦੀ ਆ ਤੇਰੇ ਨਾਲ?
ਉਹ ਲਾਲਾ, ਮੇਰੇ ਘਰ ਵਾਲੀ ਐ।
ਤੇਰੇ ਘਰ ਵਾਲੀ ਆ? ਇੰਨੀ ਸੋਹਣੀ ਕੁੜੀ, ਤੈਨੂੰ ਤਾਂ ਕੋਈ ਕੁੱਤੇ ਦੀ ਕਤੂਰੀ ਨਾ ਦੇਵੇ, ਤੈਨੂੰ ਆਹ ਕੁੜੀ ਕਿਹਨੇ ਦੇਤੀ?
ਉਹ ਲਾਲਾ, ਮੂੰਹ ਸੰਭਾਲ ਕੇ ਬੋਲ, ਬੋਲਦਾ ਕਿਵੇਂ ਐ?
ਲਾ ਦੇ ਪੈਸੇ ਲੈਣ ਆਇਆ, ਮੂੰਹ ਨਾਲ ਬੋਲਦਾ, ਹੋਰ ਕਾਹਦੇ ਨਾਲ ਬੋਲਦਾ ਮੈਂ ਦੱਸ?
ਕੋਈ ਨਾ, ਪੈਸੇ ਦਵਾਂਗੇ ਤੇਰੇ।
ਹਾਂ, 20-20 ਹਜ਼ਾਰ ਦਾ ਸੌਦਾ ਖਾ ਕੇ 6 ਮਹੀਨੇ ਹੋ ਗਏ, ਕਦੇ ਹੱਟੀ ਤੇ ਨਹੀਂ ਚੜ ਕੇ ਦੇਖਿਆ ਵੀ ਪੈਸੇ ਤਾਂ ਦੇ ਦਈਏ ਲਾਲੇ ਦੇ। ਹੁਣ ਬੋਲਦਾ, ਨਾਲ ਤਾਂ ਸਿਰ ਪਾੜਤਾ, ਨਾਲੇ ਕਹਿੰਦੇ ਨੇ ਤੂੰ ਬੋਲਦਾ ਕਿਵੇਂ ਹੈਗਾ।
ਚਲ ਆ ਜਾ, ਉਹਦੇ ਗੇਟ ਮੂਹਰੇ ਕਾਹਨੂੰ ਜਲੂਸ ਕੱਢਿਆ, ਅੰਦਰ ਆ ਚੱਲਦੇ ਆ।
ਸਿਰ ਪਾਤਾ।
ਵੇ ਆ ਜਾਓ ਹੁਣ, ਇੱਥੇ ਖੜੇ ਭੌਂਕੀ ਜਾਓਗੇ? ਅੰਦਰ ਆ ਜਾਓ।
ਚੱਲ ਆ ਜਾ, ਆ ਜਾ ਲਾਲਾ, ਚੱਲੀਏ।
ਰਾਮ ਰਾਮ ਰਾਮ। ਹਾ, ਕਰ ਲੋ ਲੋ ਦੇ ਦੋ ਲੋਕਾਂ ਨੂੰ ਉਧਾਰ ਸੌਦਾ। ਹਾ, ਪੈਸੇ ਮੰਗਦੇ ਹੋਏ ਤਾਂ ਸਿਰ ਪਾੜਤਾ ਮੇਰਾ। ਹਾ ਹਾ
ਆ ਜਾ ਆ ਜਾ ਲਾਲਾ, ਬਹਿ ਜਾ ਉਰੇ। ਉਹ ਕੁਰਸੀ ਲਿਆ ਕੇ ਦੇ ਪੁੱਤ ਗੁਰਨੂਰ।
ਲਾਲਾ ਬਹਿ ਜਾ, ਇੱਧਰ ਬਹਿ ਜਾ, ਹਾਏ ਮੂੰਹ ਨਾ ਕਰ ਲੈ, ਬਹਿ ਜਾ।
ਹਾ, ਕਿੰਨੀ ਸੋਹਣੀ ਕੁੜੀ ਹੈ।
ਵੇ ਕਿੱਥੋਂ ਲਿਆਂਦਾ ਇਹਨੂੰ? ਇਹ ਲਾਲਾ ਹੀ ਆ ਆਪਣੇ ਪਿੰਡ ਦਾ?
ਹਾਂ, ਸਕੂਨ ਮਿਲ ਗਿਆ, ਸਕੂਨ ਮਿਲ ਗਿਆ ਤੈਨੂੰ ਦੇਖ ਕੇ।
ਲਾਲਾ ਜਿਹਦੇ ਪੈਸੇ ਦੇਣੇ ਨੇ ਆਪਾਂ, ਪੈਸਿਆਂ ਨੂੰ ਆਇਆ ਹੈ।
ਹਾਂ ਹਾਂ, ਸਕੂਨ ਮਿਲ ਗਿਆ।
ਵੇ ਕੀ ਕਹੀ ਜਾਂਦਾ ਇਹ?
ਕਿੰਨੀ ਸੋਹਣੀ ਕੁੜੀ ਹੈ।
ਵੇ ਕਿਵੇਂ ਬੋਲੀ ਜਾਂਦਾ ਇਹ?
ਲਾਲਾ ਬੋਲਦਾ ਕਿਵੇਂ ਆ ਤੂੰ?
ਨਾ ਭਾਈ, ਮੈਂ ਤਾਂ ਨਹੀਂ ਕੁਛ ਬੋਲਿਆ ਭਾਈ, ਭਾਈ ਮੈਂ ਥੋੜੀ ਬੋਲਿਆ ਕੁਛ।
ਮੈਂ ਬੋਲਦਾ ਤਾਂ ਹੈਗਾ।
ਨਾ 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 ਭਾਈ, ਨਾ ਨਾ ਨਾ, ਮੈਂ ਤਾਂ ਆਪਣੇ ਪੈਸਿਆਂ ਵਾਸਤੇ ਆਇਆ ਭਾਈ, ਮੈਂ ਨਹੀਂ ਕੁਛ ਬੋਲਿਆ ਕਿਸੇ ਨੂੰ। ਨਾ ਨਾ ਨਾ।
ਪੰਗਾ ਨਾ ਲੈ ਲਈ, ਕਲੇਸਣ ਦੀ ਵੀ ਇਹ।
ਆ ਆ ਆਓ ਭਾਈ, ਤੈਨੂੰ ਕੀ ਪਤਾ।
ਬਹੁਤਾ ਨਾ ਬੋਲ ਚੰਗਾ, ਬਾਹਰ ਲੋਕਾਂ ਸਾਹਮਣੇ ਮੇਰੀ ਬੇਇੱਜ਼ਤੀ ਕਰਦਾ।
ਹਾਂ
ਹਾਂ ਲਾਲਾ, ਕਿਵੇਂ ਆਉਣੇ ਹੋਏ ਸੀ?
ਆ ਭਾਈ, ਮੈਂ ਤਾਂ ਪੈਸੇ ਲੈਣ ਆਇਆ ਸੀ, ਪੈਸੇ ਲੈਣ ਆਇਆ ਸੀ ਭਾਈ ਮੈਂ ਤਾਂ।
ਪੈਸੇ?
6 ਮਹੀਨੇ ਹੋ ਗਏ ਤੁਸੀਂ ਤੁਹਾਨੂੰ ਘਰ ਚ ਦੁਕਾਨ 'ਚ ਸੌਦਾ ਲੈ ਕੇ ਜਾਂਦੇ ਹੋ, ਹੈ ਪੈਸਾ ਤੁਸੀਂ ਇੱਕ ਨਹੀਂ ਦਿੱਤਾ ਹੈ, ਦੱਸੋ ਹੈ?
ਨਾ ਇੰਨਾ ਕੀ ਲੈ ਆਈ ਤੂੰ?
ਠੀਕ ਹੈ ਨਾ ਲਾ।
ਕਹਿੰਦਾ ਇੰਨਾ ਕੀ ਲਿਆਈ? ਹਰੇਕ ਚੀਜ਼ ਤਾਂ ਲਾਲੇ ਦੀ ਦੁਕਾਨ ਤੋਂ ਆਉਂਦੀ ਆ, ਹਰੇਕ ਚੀਜ਼ ਆਉਂਦੀ ਆ, ਸਬਜ਼ੀ ਭਾਜੀ।
ਇੰਨੇ ਪੈਸੇ ਕਿਵੇਂ ਬਣਾ ਲਏ ਨੇ?
ਕਹਿੰਦਾ ਇੰਨੇ ਪੈਸੇ ਕਿਵੇਂ ਬਣਾ।
ਉਹ ਭਾਈ ਤੁਸੀਂ ਲੜੋ ਨਾ, ਪਤਾ ਗੱਲ ਕੀ ਆ, ਮੈਂ ਦੱਸਦਾ ਤੁਹਾਨੂੰ ਹਿਸਾਬ। ਤੁਹਾਨੂੰ 6 ਮਹੀਨੇ ਹੋ ਗਏ, 20,000 ਰੁਪਏ ਦਾ ਤੁਸੀਂ ਸੌਦਾ ਖਾ ਗਏ, 20,000 ਰੁਪਏ ਦਾ। ਪਤਾ ਪੁੱਛਿਆ ਕਦੇ ਅੱਜ ਤੱਕ? ਆਂਦੇ ਆ, ਲਾਲਾ ਆਹ ਚੀਜ਼ ਨਹੀਂ, ਲਾਲਾ ਆਹ ਚੀਜ਼ ਨਹੀਂ, ਆਹ ਖਤਮ ਹੋ ਗਈ, ਲਾਲਾ ਆਹ ਚੀਜ਼ ਨਹੀਂ। ਕਦੇ ਪੁੱਛਿਆ ਕਿਸੇ ਨੇ ਆ ਕੇ ਵੀ ਲਾਲਾ ਕਿੰਨੇ ਪੈਸੇ ਹੋ ਗਏ ਹੈ?
ਭਾਈ ਲਾਲਾ, ਮੈਂ ਤਾਂ ਬਾਹਰੇ ਰਹਿਣਾ, ਹੁਣ ਪੈਸਿਆਂ ਦਾ ਹਿਸਾਬ ਕਿਤਾਬ ਤਾਂ ਇਹਨੇ ਕਰਨਾ ਹੁੰਦਾ।
ਭਾਈ ਮੈਨੂੰ ਕੀ ਪਤਾ ਤੈਨੂੰ ਕੀ ਪਤਾ? ਜੇ ਤਾਂ ਤੂੰ ਦੁਕਾਨ ਤੇ ਆਵੇਂ ਫਿਰ ਤਾਂ ਤੈਨੂੰ ਪਤਾ ਹੋਵੇ ਕਾਹਦੇ ਹੋ ਗਏ। ਉਹ ਛੋਟਾ ਜਵਾਕ ਜਿਹਾ ਦਿਨ ਚ 20 ਗੇੜੇ ਤਾਂ ਉਹ ਮਾਰ ਦਿੰਦਾਗਾ। ਕਦੇ ਕਦੇ ਲਾਲਾ ਆ ਕੁਰਕੁਰੇ ਦੇ ਦੇ, ਕਦੇ ਲਾਲਾ ਚਿਪਸ ਦੇ ਦੇ, ਕਦੇ ਆ ਸਾਬਣ ਦੇ ਦੇ ਨਹਾਉਣ ਵਾਲੀ, ਕਦੇ ਸਰਫ ਮੁੱਕ ਗਿਆ, ਕਦੇ ਤੇਲ ਮੁੱਕ ਗਿਆ।
ਫਿਰ ਵੀ
ਲਾਲਾ ਤਾਂ ਇਸੇ ਕੰਮ ਜੋਗਾ ਹੀ ਰਹਿ ਗਿਆ ਹੈ, ਕਰ ਕਰਕੇ 20,000 ਰੁਪਇਆ ਹੋ ਗਿਆ।
ਲਾਲਾ ਇੰਨੇ ਪੈਸੇ ਬਣਦੇ ਨਹੀਂ।
ਭਾਈ ਮੇਰੀ ਗੱਲ ਸੁਣ ਲੈ, ਲਾਲਾ ਠੱਗੀ ਨਹੀਂ ਮਾਰਦਾ ਕਿਸੇ ਨਾਲ, ਸਾਫ ਸੁਥਰਾ ਹਿਸਾਬ ਕਰਦੇ ਆ, ਤਾਂ ਹੀ ਇੰਨੇ ਚਿਰ ਦੀ ਦੁਕਾਨਦਾਰੀ ਚੱਲਦੀ ਆ।
ਲਾਲਾ ਜੀ, ਅਸੀਂ ਕਿਹੜਾ ਕਿਹਾ, ਸਾਹ ਲੈ ਲਓ।
ਆਹ ਦੇਖਾ ਬੋਲਦਾ ਕਿਵੇਂ ਆ, ਮੈਂ ਤਾਂ ਜਿਵੇਂ ਠੱਗੀ ਮਾਰਦਾ ਹੋਵਾਂ।
ਲਾਲਾ ਕਰੇ,
ਕੀ ਗੱਲ ਹੈ?
ਲਾਲਾ ਜੀ ਘਰੇ ਦੋ ਜਾਣੀਆਂ ਨੇ ਇਹ, ਤੁਸੀਂ ਇੰਨੇ ਪੈਸੇ ਕਿਵੇਂ ਬਣਾ ਲਏ?
ਨਾਲੇ ਤਾਂ ਮੈਂ ਤੁਹਾਨੂੰ ਸੌਦੇ ਦੀ ਨਾ ਆਧਾਰ ਤੇ, ਨਾਲੇ ਤੁਸੀਂ ਮੈਨੂੰ ਚੋਰ ਦੱਸਦੇ ਹੋ ਹੈ, ਕੀ ਗੱਲ?
ਲਾਲਾ ਜੀ, ਅਸੀਂ ਚੋਰ ਨਹੀਂ ਦੱਸਦੇ, ਅਸੀਂ ਤਾਂ ਐਂ ਪੁੱਛਦੇ ਆਂ ਵੀ 20,000 ਰੁਪਏ ਕਾਹਦੇ ਨਾਲ ਬਣ ਗਿਆ।
ਓ ਭਾਈ ਮੈਨੂੰ ਪਤਾ ਹੈ, ਮੈਂ ਦੇਖ ਲਿਆ ਸਾਰਾ ਕੁਝ ਸੁਣ ਲਿਆ। ਮੇਰਾ ਹਿਸਾਬ ਕਰੋ, ਪੈਸੇ ਦਿਓ ਮੈਨੂੰ, ਮੈਨੇ ਕੁਝ ਨਹੀਂ ਲੈਣਾ ਤੁਹਾਡੇ ਤੋਂ। ਤੁਸੀਂ ਆਓ ਨਾ ਆਓ ਮੇਰੀ ਦੁਕਾਨ ਤੇ, ਪੈਸੇ ਦਿਓ ਮੈਨੂੰ। 20,000 ਦਾ ਤੁਹਾਡੇ ਤੋਂ ਉਹ ਲੈਣਾ ਹੈਗਾ, 2400 ਰੁਪਇਆ ਤੇ 6 ਮਹੀਨੇ ਦਾ ਹੋ ਗਿਆ ਵਿਆਜ, ਟੋਟਲ 22,400 ਰੁਪਇਆ ਹੋ ਗਿਆ। ਮੈਨੂੰ ਦਿਓ ਪੈਸੇ ਤੇ ਮੈਂ ਜਾਣਾ, ਮੈਨੇ ਤੁਹਾਡੇ ਤੋਂ ਕੀ ਕਰਾਉਣਾ, ਮੈਨੂੰ ਲੋੜ ਨਹੀਂ ਇਹੋ ਜਿਹੇ ਬੰਦਿਆਂ ਦੀ।
ਲਾਲਾ ਵਿਆਜ ਕਾਹਦਾ, ਵਿਆਜ ਕਾਹਦਾ ਲਾਈ ਬੈਠੇ ਤੂੰ?
ਗੱਲ ਸੁਣ ਲਾਲਾ, ਗੱਲ ਸੁਣ, ਟੁੱਟੇ ਛਿੱਤਰਾਂ ਵਾਂਗੂ ਵਧੀ ਜਾਣਾ ਹੈ। ਇੰਨਾ ਬੋਲਦਾ ਤੂੰ, ਪਹਿਲਾਂ ਤਾਂ ਪਤਾ ਨਹੀਂ ਖਾ ਕੇ ਕੀ ਆਇਆ ਤੂੰ। ਲਾਲਾ ਤਾਂ ਇੰਨਾ ਉਹੀ ਨਹੀਂ ਬੋਲਦੇ ਹੁੰਦੇ। ਚਲ ਤੁਸੀਂ ਤਾਂ ਲਾਲਾ ਜੀ ਬੋਲਦੇ ਹੋਈ ਨਹੀਂ ਵਧੀਆ ਲੱਗਦੇ ਹੈਗੇ।
ਹਾਂ ਹਾਂ ਹਾਂ, ਕੋਈ ਨਾ ਕੋਈ ਨਾ, ਤੈਨੂੰ ਕੀ ਪਤਾ ਸੀ ਕਿਉਂ ਨਹੀਂ ਬੋਲਦੇ?
ਪਿਆਰ ਨਾਲ ਬੋਲੋ ਲਾਲਾ ਜੀ। ਹਾਂ,
ਤੈਨੂੰ ਕੀ ਪਤਾ ਜਦੋਂ ਪੈਸੇ ਲੈਣੇ ਹੁੰਦੇ ਨੇ ਤਾਂ ਐ ਫਿਰ ਨਾ ਫਿਰ ਥੋੜਾ ਜਿਹਾ ਕਰਨਾ ਪੈਂਦਾ। ਜਦੋਂ ਸੌਦਾ ਲੈਣ ਆਉਂਦੇ ਨਾ ਉਦੋਂ ਕਿਵੇਂ ਪਿਆਰ ਨਾਲ, ਲਾਲਾ ਜੀ ਆਹ ਦੇ ਦਿਓ, ਲਾਲਾ ਜੀ ਉਹ ਦੇ ਦਿਓ।
ਮੈਨੂੰ ਤਾਂ ਸਾਲਾ ਠਰਕੀ ਲੱਗਦਾ ਇਹ।
ਦੇਖ ਲੈ ਹੈ, ਹੁਣ ਜਦੋਂ ਪੈਸੇ ਦੇਣ ਦਾ ਵਾ ਔਰ ਆ ਗਿਆ ਫੇਰ ਦੇਖ ਲਓ ਕਿਵੇਂ ਗਿਰਗਟ ਦੀ ਤਰ੍ਹਾਂ ਰੰਗ ਬਦਲ ਲਿਆ। ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਜਿਵੇਂ ਲਾਲੇ ਨੇ ਤਾਂ ਨਾ ਪੈਸਿਆਂ ਦਾ ਪੇੜ ਲਾਇਆ ਹੋਵੇ, ਉੱਥੋਂ ਪੈਸੇ ਤੋੜ ਤੋਂ ਲਿਆਂਦਾ ਹੋਵੇ।
ਉਹ ਬਸ ਭਾਈ ਚੁੱਪ ਵੀ ਕਰ ਜਾ ਲਾਲਾ, ਚੁੱਪ ਵੀ ਕਰ ਜਾ।
ਭਾਈ ਬਸ, ਹੱਥ ਬੰਨੇ, ਚੁੱਪ ਕਰ ਜਾ, ਸਾਹ ਲੈ ਲੈ, ਤੈਨੂੰ ਅਟੈਕ ਆ ਜੂ।
ਹੁਣ ਚੁੱਪ ਕਰ ਜਾ, ਚੁੱਪ ਕਰ ਜਾ। ਤੇ
ਲਾਲਾ ਜੀ ਦੇਖਿਓ, ਮੈਂ ਤਾਂ ਐਂ ਕਹਿ ਰਹੀ ਸੀਗੀ ਹੈ, ਆ ਵਿਆਜ ਨਾ ਲਓ ਜੀ, ਕੱਲੇ ਪੈਸੇ ਪੈਸੇ ਲੈ ਲਓ।
ਨਾ ਕੋਈ ਨਾ, ਜੇ ਤੂੰ ਕਹਿੰਦੀ ਹੈ ਕੋਈ ਨਾ ਕੋਈ ਨਾ, ਮੈਂ ਇਕੱਲੇ ਪੈਸੇ ਪੈਸੇ ਲੈ ਲੂੰਗਾ, ਕੋਈ ਗੱਲ ਨਹੀਂ। ਹੋ ਦੱਸ ਤੂੰ, ਹੋ ਦੱਸ ਮੈਂ ਕੀ ਕਰਾਂ ਤੇਰੇ ਲਈ ਹੈਂ?
ਉਰਾਂ ਹੋਣੀ ਮੇਰੇ ਸਾਲੇ ਦੀ ਵਿੱਚ ਵਿੱਚ ਵੜੀ ਜਾਂਦੀ ਆ ਉਹਦੇ।
ਤੇ ਕੋਈ ਨਾ, ਟਕਾ ਰਹੀ ਆ ਉਹਨੂੰ, ਠਰਕੀ ਹੈਗਾ।
ਨਾ ਫੇਰ ਕੀ ਵਿਆਹ ਛੱਡ ਦੂ ਇਹ?
ਨਾ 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 ਭਾਈ, ਐ ਨਾ ਕਰ ਤੂੰ। ਦੇਖ, ਤੂੰ ਮੈਨੂੰ 20,000 ਰੁਪਏ ਇਕੱਠਾ ਦੇ ਦੀ, ਮੈਂ ਤੈਨੂੰ ਵਿਆਜ ਵੀ ਛੱਡ ਦੂੰਗਾ। ਬਸ ਐਂ ਦੱਸ ਦੇ ਵੀ ਕਦ ਦੇਣਾ, ਅੱਜ ਦੇਣਾ, ਕੱਲ ਨੂੰ ਦੇਣਾ, ਪਰਸੋਂ ਦੇਣਾ, ਬਸ ਇੰਨਾ ਹੀ ਦੱਸ ਦੇ।
ਮੇਰੀ ਗੱਲ ਸੁਣ ਲਾਲਾ, 5000 ਰੁਪਏ ਤਾਂ ਤੂੰ ਅੱਜ ਲੈ ਜਾ।
ਠੀਕ ਹੈ ਭਾਈ।
ਹੈ, 5000 ਰੁਪਇਆ
ਹਾਂ।
ਬਾਕੀ ਫੇਰ ਦੇ ਦਾਂਗੇ।
ਬਾਕੀ ਕਿਉਂ, ਦੁੱਧ ਦੇ ਆਉਣਗੇ ਆਪਣੇ ਦੁੱਧ ਵਾਲੇ ਜੋ ਕਰ ਦੂੰ ਹਿਸਾਬ।
ਹੂੰ, ਬਾਕੀ ਫੇਰ ਦੇ ਦਾਂਗੇ।
5000 ਰੁਪਏ ਲੈ ਲਾ, 10 ਕੁ ਦਿਨਾਂ ਦੁੱਧ ਦਾ ਹਿਸਾਬ ਹੋ ਜੂ, ਤੂੰ ਉਦੋਂ ਲੈ ਲਈ। ਆ 5000 ਤਾਂ ਨਾ ਸੱਚੀ ਮੈਂ ਤੈਨੂੰ ਦੇ ਰਹੀ ਹਾਂ।
ਲੈ ਭਾਈ, ਦੇਖੀ 10,000 ਤਾਂ ਹੋ ਗਿਆ, ਮਗਰ 10,000 ਰਹਿ ਜੂਗਾ, ਫਿਰ ਉਹਦਾ ਕੀ ਕਰੂੰਗਾ ਭਾਈ ਮੈਂ? ਹੈ
ਉਹ ਲਾਲਾ ਜੀ, ਜਦੋਂ ਇਹ ਗੱਡੀ ਤੋਂ ਦੂਜੇ ਗੇੜੇ ਤੇ ਆਉਣਗੇ ਨਾ, ਉਹ 10,000 ਆਪਾਂ ਉਹਨੂੰ ਇਕੱਠਾ ਨਿਬੇੜ ਲਾਂਗੇ।
ਨਾ ਭਾਈ ਨਾ ਭਾਈ ਨਾ, ਇਹ ਤਾਂ 6 ਮਹੀਨੇ ਨਾ ਮੁੜੇ, ਮੈਂ ਵਿਆਜ ਲਾ ਦੂੰਗਾ ਫਿਰ 6 ਮਹੀਨਿਆਂ ਦਾ, ਫਿਰ ਤੁਸੀਂ ਕਹੋਗੇ ਵੀ ਪੈਸੇ ਵਿਆਜ ਲਾਤਾ ਵਿੱਚ।
ਉਹ ਲਾਲਾ ਜੀ, ਤੁਸੀਂ ਵਿਆਜ ਤੇ ਕਿਉਂ ਗੱਲ ਕਰਦੇ ਹੋ ਜੀ?
ਉਰਾ
5000 ਹੈ।
ਹਾਂ ਲੈ ਲੈ, ਮਾਇਆ ਮਾਇਆ ਕੀ ਮਾਇਆ।
ਮੈਂ ਕਹਿੰਦੀ ਸੀ ਲਾਲਾ ਜੀ, ਹੁਣ ਦੇਖੀ ਵਿਆਜ ਨਾ ਲਾਇਓ ਤੁਸੀਂ।
ਨਾ ਨਾ, ਤੂੰ ਕਹਿੰਦੀ ਆ ਮੈਂ ਜਮੀ ਨਹੀਂ ਲਾਂਦਾ ਵਿਆਜ,
ਨਹੀਂ, ਹਾਂ
ਉਰਾ ਹੋ ਜਾ, ਮੇਰੇ ਸਾਲੇ ਦੀ ਉੱਪਰ ਉੱਪਰ ਚੜੀ ਜਾਂਦੀ ਉਹਦੇ।
ਦੱਸ ਤੇਰੇ ਤੋਂ ਵੱਧ ਕੇ ਕੀ ਹੈ?
ਤੇ ਖਰਚਾ 20,000 ਰੁਪਏ ਆਪਾਂ ਦਾ ਦੇਣਾ ਸੀ, 2% ਦੇ ਹਿਸਾਬ ਨਾਲ 2400 ਰੁਪਏ ਰੁੜ ਜਾਣਾ, ਵਿਆਜ ਬਣਾਈ ਬੈਠਾ। ਤੂੰ ਗੱਲ ਬਣਦੀ ਆ ਬਣ ਜਾਣ ਦੇ, ਐ ਕਿਹੜਾ ਮੈਂ ਤੀਵੀਂ ਬਣਨ ਲੱਗੀ ਆ। ਖੜ ਜਾ, ਠਰਕੀ ਆ ਰੁੜ ਜਾਣਾ, ਚੁੱਪ ਕਰਕੇ ਬਹਿ ਜਾ। ਲਾਲਾ ਜੀ, ਪੈਸੇ ਪੈਸੇ ਗਿਣ ਲਓ।
ਇਹ ਤਾਂ ਭਾਈ 4500 ਰੁਪਇਆ, 4500 ਰੁਪਇਆ, 500 ਰੁਪਇਆ ਘੱਟ ਹੈ ਵਿੱਚ ਤਾਂ 5000 ਨਾਲੋਂ। ਹੈਂ
ਘਟ ਗਿਆ ਲਾਲਾ ਜੀ, ਆ ਲਓ, ਕੋਈ ਗੱਲ ਨਹੀਂ, ਆ ਲਓ।
ਹਾਂ, ਮੈਨੂੰ ਸਭ ਪਤਾ ਹੈ, ਸਭ ਲੁੱਚਪਨੇ ਕਰਦੇ ਨੇ ਇਹ। ਹਾਂ, ਦੇ ਕੇ ਮੈਨੂੰ 4500 ਰੁਪਇਆ ਕਹਿੰਦੇ 5000 ਰੁਪਇਆ। ਕੋਈ ਨਾ ਭਾਈ, ਲੈ 5000 ਰੁਪਇਆ ਮੈਂ ਜਮ੍ਹਾਂ ਕਰਤਾ ਤੇਰਾ, ਹੁਣ 19,400, 15,400 ਰੁਪਇਆ ਰਹਿ ਗਿਆ, ਠੀਕ ਹੈ?
20,000 ਬਣਦਾ ਸੀ ਲਾਲਾ ਜੀ, 15,400 ਕਾਹਦਾ ਰਹਿ ਗਿਆ?
ਉਹ ਕੋਈ ਨਾ ਭਾਈ, ਉਹ ਗਲਤੀ ਨਾਲ 400 ਰੁਪਇਆ ਵੱਧ ਲੱਗ ਗਿਆ। ਕੋਈ ਨਾ ਕੋਈ ਨਾ, ਲੈ 400 ਹੋਰ ਕੱਟ ਦਿੰਨੀ ਆ, 15,000 ਰਹਿ ਗਿਆ।
ਹੁਣੇ ਹੁਣੇ ਕੱਟੋ ਜੀ, 15,000 ਬਣਾਓ।
ਹਾਂ, ਉਹ ਲੈ ਭਾਈ ਲੈ, ਖਾਤਾ ਜਮਾ ਲੈ।
ਸ਼ਾਨ ਸ਼ਾਨ ਤਾਂ ਨਹੀਂ ਕਰਨੇ ਲਾਲਾ ਜੀ?
ਹੈਂ, ਨਾ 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 ਬਚ ਭਾਈ, ਆਏਂ ਕਰੀ, 5000 ਰੁਪਇਆ ਮੈਨੂੰ ਜਲਦੀ ਤੋਂ ਜਲਦੀ ਭੇਜ ਦੀ, ਠੀਕ ਹੈ?
10 ਦਿਨਾਂ ਬਾਅਦ ਕਿਹਾ ਲਾਲਾ, ਮੇਰੀ ਜ਼ਬਾਨ ਪੱਕੀ ਇੱਟ ਵਰਗੀ ਆ।
ਹਾਂ ਹਾਂ ਹਾਂ
10 ਦਿਨਾਂ ਬਾਅਦ ਤੈਨੂੰ 5000 ਮਿਲ ਜੂ। ਬਾਕੀ ਤੈਨੂੰ ਇਹ ਗੱਡੀ ਤੋਂ ਆ ਜਾਊਗਾ, 10,000 ਤੈਨੂੰ ਉਦੋਂ ਮਿਲ ਜੂ, ਪਰ ਵਿਆਜ ਨਾ ਲਾਈ।
ਹਾਂ ਹਾਂ
ਜੇ ਵਿਆਜ ਲਾਇਆ ਫਿਰ ਪਿਛਲੇ ਪੈਸੇ ਵੀ ਨਹੀਂ ਦਿੰਦੀ ਆ।
ਹੂੰ ਚੱਲ ਚੱਲ, ਠੀਕ ਹੈ ਭਾਈ, ਠੀਕ ਹੈ ਭਾਈ, ਚੰਗਾ ਮੈਂ ਜਾਣਾ, ਟਾਈਮ ਨਾਲ ਭੇਜ ਦੀ 5000 ਰੁਪਇਆ 10 ਦਿਨਾਂ ਬਾਅਦ, ਇਹ ਨਾ ਹੋਵੇ ਮੈਨੂੰ ਦੁਬਾਰਾ ਗਿਲਾ ਨਾ ਪਵੇ।
ਕੋਈ ਨਾ,
ਹਾਂ, ਜੈ ਰਾਮ ਸ਼੍ਰੀ ਰਾਮ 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 ਰਾਮ
ਠੀਕ ਆ, ਠੀਕ ਆ।
ਵਧੀਆ ਗਿਆ, ਸਿਰ ਦੁਖਣ ਲਾਤਾ।
ਰਾਮ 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 ਸ਼੍ਰੀ ਰਾਮ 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 ਰਾਮ।
ਬੇ ਟਕਾਇਆਗਾ ਵਿਆਜ ਤਾਂ ਦੇਖ ਲੈ ਰੁੱਟ ਜਾਣਾ, ਕਹਿੰਦਾ 2% 2400 ਦਿੰਨੀ ਆ ਇਹਨੂੰ, 2400 ਰੁੱਟ ਜਾਣਾ ਦੂੰ।
ਹਾਂ।
ਨਾ ਇੰਨੇ ਪੈਸੇ ਜਾਂਦੇ ਕਿੱਥੇ ਨੇ? ਤੂੰ ਪੈਸਿਆਂ ਦਾ ਕੀ ਕਰਦੀ ਆ? ਤੂੰ ਦਿੰਦੀ ਕਾਹਤੋਂ ਨਹੀਂ?
ਬੇ ਹਰੇਕ ਚੀਜ਼ ਤਾਂ ਮੈਨੂੰ ਲਿਆਉਣੀ ਆ। ਕਹਿੰਦਾ ਪੈਸੇ ਨੇ ਕੀ ਕਰਦੀ ਆ? ਨਾ ਤੂੰ ਮੈਨੂੰ ਜਾਂਦਾ ਹੋਇਆ ਚੈੱਕ ਕੱਟ ਕੇ ਦੇ ਕੇ ਜਾਣਾ, ਅੱਜ ਪੈਸੇ ਦਿੱਤੇ ਨੇ ਤੈਨੇ 6 ਮਹੀਨਿਆਂ ਬਾਅਦ, ਬੋਲਣ ਨੂੰ ਮਰੀ ਜਾਣਾ ਤੂੰ।
ਹਰ ਵਾਰੀ ਤਾਂ ਦੇ ਕੇ ਜਾਨਾਗਾ।
ਬੇ ਤੂੰ ਕਿਹੜਾ 2-3 ਹਜ਼ਾਰ ਰੁਪਏ ਦੇ ਕੇ ਜਾਣਾ? ਉਹਦੇ ਚੋਂ ਮੈਂ ਆਹ ਕੱਪੜਾ ਲੀੜਾ ਲੈਣਾ ਨਹੀਂ ਆ, ਜਵਾਕ ਨੂੰ ਵੀ ਚਾਹੀਦਾ, ਫਿਰ ਸਕੂਲ ਜਾਂਦਾ ਕੋਈ ਕਾਪੀ ਪੈਨਸਲ ਹੈ। ਤੂੰ ਤਾਂ ਕਿਹੋ ਜਿਹੀਆਂ ਗੱਲਾਂ ਕਰਦਾ, ਫੀਸ ਵੀ ਭਰੀ ਆ ਕੁੜੀ ਦੀ। ਹਾਂ,
ਨਾ ਗੱਡੀ, ਮੈਂ ਜਦੋਂ ਗੱਡੀ ਤੇ ਹੁੰਦਾ ਉਦੋਂ ਕਹਿੰਦੇ ਨੇ 4000 ਪਾ ਦੇ, 5000 ਪਾ ਦੇ, 6000 ਪਾ ਦੇ, ਉਹ ਤਾਂ ਮਿੰਟ ਮਾਰਦੀ ਪਵਾਉਣ ਨੂੰ।
ਉਹ 5000 6000, ਉਹ ਸੱਚ ਕਹਿੰਦੀ ਸੀ ਮੈਂ, ਉਹ ਆਪਾਂ ਪਿਛਲੇ ਮਹੀਨੇ ਵਿਆਹ ਨਹੀਂ ਗਏ ਸੀਗੇ, ਆਪਾਂ ਨਾਨਕ ਛੱਕ ਭਰ ਕੇ ਆਏ ਆ, ਉਹ ਮੋੜ ਦੇ ਸੀਗੇ।
ਅੱਛਾ।
ਲੱਖ ਰੁਪਏ ਦਾ ਉਹਦਾ ਖੜਾ ਨਾਨਕ ਛੱਕ ਵਾਲੇ ਦਾ, ਜਦੋਂ ਵਿਆਜ ਤੇ ਪੈਸੇ ਫੜੇ ਸੀਗੇ। ਤੂੰ ਤਾਂ ਦੇਖ ਕਿਹੋ ਜਿਹੀਆਂ ਗੱਲਾਂ ਕਰਦਾ, ਇਹ ਤਾਂ ਘਰੇ ਰਹਿੰਦਾ ਉਹ ਮੈਂ ਤੈਨੂੰ ਫਿਰ ਤਾਂ ਪਤਾ ਲੱਗੇ। ਬੰਦੇ ਨੂੰ ਨਹੀਂ ਪੈਸੇ ਦਾ ਪਤਾ ਹੁੰਦਾ, ਨਾਲੇ ਜਨਾਨੀ ਕੋਲ ਪੈਸੇ ਜੁੜ ਜਾਂਦੇ ਹੁੰਦੇ ਨੇ। ਜੇ ਮੈਂ ਪਵਾਉਣੀ ਆ, ਮੈਂ ਕਿਹੜਾ ਕਿਤੇ ਖੂਹ ਖਾਤੇ ਸੁੱਟਦੀ ਆ। ਕੋਈ ਗੱਲ ਨਹੀਂ, ਤੂੰ ਬੈਠ, ਮੈਂ ਰੋਟੀ ਲੈ ਕੇ ਆਉਣੀ ਆ।
ਠੀਕ ਆ।
ਠੀਕ ਆ, ਹਾਂ, ਬੈਠੀ ਹੁਣ ਬੜਬੜ ਨਾ ਕਰੀ।
ਠੀਕ ਆ। ਇੰਨੇ ਮੈਂ ਪੈਸੇ ਭੇਜਦਾ, ਪਤਾ ਨਹੀਂ ਪੈਸੇ ਕਿੱਥੇ ਕਰਦੀ ਹੈ। ਆਪਦੇ ਪੇਕਿਆਂ ਨੂੰ ਤਾਂ ਨਹੀਂ ਭੇਜੀ ਜਾਂਦੀ ਕਿਤੇ। ਮੈਂ ਲੈ ਪੁੱਤ ਨੂੰ ਪੁੱਛਦਾ, ਨੂਰ ਨੂੰ ਬੁਲਾ ਕੇ। ਨੂਰ, ਉਰੇ ਆ ਪੁੱਤ।
ਹਾਂਜੀ ਡੈਡੀ।
ਤੇਰੀ ਮੰਮੀ ਨੂੰ ਮੈਂ ਇੰਨੇ ਇੰਨੇ ਪੈਸੇ ਭੇਜਦਾ, ਇਹ ਕਿੱਥੇ ਕਰਦੀ ਪੈਸੇ?
ਮੈਨੂੰ ਕੀ ਪਤਾ, ਮੈਨੂੰ ਤਾਂ ਆਪ ਨਹੀਂ ਦਿੰਦੀ ਹੈਗੀ ਚੀਜ਼ ਖਾਣ ਨੂੰ।
ਤੈਨੂੰ ਜੰਮੀ ਨਹੀਂ ਦਿੰਦੀ? ਉਹ ਲਾਲ ਆਇਆ ਸੀ, ਕਹਿੰਦਾ ਕੁੜੀ ਤਾਂ ਕਹਿੰਦਾ 10, ਕਹਿੰਦਾ ਵੀ ਰੋਜ਼ 10 10 ਗੇੜੇ ਮਾਰਦੀ ਹੈ।
ਉਹ ਤਾਂ ਹੀ ਤਾਂ 20,000 ਰੁਪਇਆ ਬਣਿਆ ਪਿਆ।
ਅੱਛਾ।
ਜਦੋਂ ਦਿੰਦੀ ਨਹੀਂ ਉਹ ਤਾਂ ਵਗ ਜਾਂਦਾ ਮੈਂ ਦੁਕਾਨ।
ਚੱਲ ਠੀਕ ਆ ਪੁੱਤ, ਖੇਲ ਲੈ ਤੂੰ। ਲੈ ਤਾਂ ਵੀ ਉੱਤੇ ਪਿਆ ਇਹਨਾਂ।